ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ। ਇਸ ਤਰ੍ਹਾਂ ਫੌਜੀ ਵੀਰ ਕਦੇ ਪਹਾੜਾਂ ਨਾਲ, ਪੱਥਰਾਂ ਦੇ ਨਾਲ, ਬਰਫ਼ਾਂ ਨਾਲ ਅਤੇ ਦੁਸ਼ਮਣਾਂ ਦੇ ਨਾਲ ਹਮੇਸ਼ਾ ਹੀ ਲੋਹਾ ਲੈਂਦੇ ਤੁਰੇ ਆਏ ਨੇ ਤੇ ਤੁਰਦੇ ਰਹਿਣਗੇ। ਸਲੂਟ ਹੈ ਇਹਨਾਂ ਦੀ ਕਮਾਈ ਨੂੰ। ਗੱਲਾਂ ਤਾਂ ਹਰੇਕ ਹੀ ਘਰ ਬੈਠਾ ਕਰ ਲੈਂਦਾ। ਅੱਜ ਲਦਾਖ ਦੇ ਵਿੱਚ ਸਾਡਾ ਵੀਰ ਫੌਜੀ ਜਵਾਨ ਨਾਇਕ ਦਲਜੀਤ ਸਿੰਘ ਤੇ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ, ਬੜੇ ਦੁੱਖ ਦੀ ਗੱਲ ਹੈ ਕਿ ਇੱਕ ਪੱਥਰ ਗਿਰਨ ਦੇ ਨਾਲ ਸ਼ਹੀਦ ਹੋ ਗਏ। ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ।
ਮਾਵਾਂ ਭੈਣਾਂ ਵੇਖੀਆਂ ਨਾ ਜਾਣ ਵੈਣ ਪਾਉਂਦੀਆਂ, ਡੱਬਿਆਂ 'ਚ ਬੰਦ ਜਦੋਂ ਪਿੰਡ ਦੇ ਹਾਂ ਆਉਂਦੀਆਂ। ਗੋਡੇ ਗੋਡੇ ਬਰਫਾਂ 'ਚ ਦੱਬ ਜਾਂਦੇ ਆ, ਕਦੇ ਤੱਤੇ ਰੇਤ ਵਿੱਚ ਧੁੱਪਾਂ ਤੜਫਾਉਂਦੀਆਂ। ਸੌਖੀ ਨੀ ਤਿਰੰਗੇ ਨਾਲ ਸਾਂਝ ਪੁੱਗਦੀ, ਉੱਡੀ ਗਰਨੇਡ ਮੂਰੇ ਦੇਖ ਬੋਟੀ ਬੋਟੀ ਆ। ਘਰਾਂ ਵਿੱਚ ਬਹਿ ਕੇ ਵੀਰੇ ਕਹਿਣਾ ਸੌਖਾ ਆ, ਆਰਮੀ ਚ ਕੀ ਆ ਸਾਰੀ ਉਮਰ ਦੀ ਰੋਟੀ ਆ। ਕੋਈ ਆਉਂਦਾ ਸੱਜਰੀ ਵਿਆਹੀ ਛੱਡ ਕੇ, ਕਿਸੇ ਨੂੰ ਤਾਂ ਸੇਰਾ ਵੀ ਨਸੀਬ ਨਹੀਂ ਹੁੰਦਾ। ਵੇਖਣਾ ਕਿਸੇ ਨੇ ਹੁੰਦਾ ਮੂੰਹ ਪੁੱਤ ਦਾ, ਖੁਸ਼ੀ ਵਾਲਾ ਵੇਲਾ ਵੀ ਨਸੀਬ ਨਹੀਂ ਹੁੰਦਾ। ਜਿਹੜੇ ਕਹਿਣ ਜਾਂਦੀ ਸਾਰ ਖੋ ਲੈਣ ਅਕਲਾਂ, ਆਉਂਦੇ ਸਾਰ ਫੌਜੀਆਂ ਤੋਂ ਖੋ ਲੈਣ ਰਫਲਾਂ। ਇੱਕ ਵਾਰੀ ਅਕਲ ਨੂੰ ਹੱਥ ਮਾਰਿਓ, ਉਹਨਾਂ ਨਾਲੋਂ ਮਤ ਜ਼ਿਆਦਾ ਥੋਡੀ ਖੌਰੇ ਮੋਟੀ ਆ। ਆਓ ਚੁੱਕ ਕੇ ਸਲਾਮ ਕਰੀਏ ਉਹਨਾਂ ਜਵਾਨਾਂ ਨੂੰ ਜਿਨ੍ਹਾਂ ਦੇ ਹਿੱਸੇ ਇਹ ਕੰਮ ਆਉਂਦਾ। ਕਿਸ ਕਦਰ ਖੁਸ਼ ਨਸੀਬ ਨੇ ਉਹ ਜਵਾਨ ਜਿਨ੍ਹਾਂ ਦਾ ਖੂਨ ਵਤਨ ਦੇ ਕੰਮ।